ਹਾਂ, ਮਾੜਾ ਅੱਗੇ ਨੂੰ ਕਰਿਓ ਮਾੜਾ ਜਿਹਾ, ਹਲਕਾ ਜਿਹਾ ਬਸ। ਹਾਂਜੀ, ਹਾਂਜੀ ਸਰ, ਪਹਿਲਾਂ ਕੀ ਨਾਮ ਸਰ ਆਪਣਾ?
ਆਪਣਾ ਨਾਮ ਹੈਗਾ ਜੀ ਯਾਦਵਿੰਦਰ ਸਿੰਘ ਜੀ।
ਸਰ, ਤੁਸੀਂ ਜਿਹੜਾ ਇੱਕ ਮਾਡਲ ਤਿਆਰ ਕੀਤਾ ਵਾ ਤੇ ਕੀ ਕਹਿਣਾ ਚਾਹੋਗੇ ਪਹਿਲਾਂ ਇਸ ਬਾਰੇ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਦਸਮੇਸ਼ ਪੈਦਲ ਮਾਰਚ ਇਸ ਸਾਲ ਵੀ ਕੱਢਿਆ ਜਾ ਰਿਹਾ ਹੈ, ਜੋ ਕਿ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਅਤੇ ਮੁੱਖ ਸੇਵਾਦਾਰ ਭਾਈ ਕੁਲਵੰਤ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ। ਅਤੇ ਇਸ ਦੇ ਸੰਬੰਧ ਵਿੱਚ ਅਸੀਂ ਆਏ ਸਾਲ ਗੁਰਦੁਆਰਾ ਮਹਿਤੀਆਣਾ ਸਾਹਿਬ ਨੂੰ ਇੱਕ ਅਲੌਕਿਕ ਦਸਮੇਸ਼ ਪੈਦਲ ਮਾਰਚ ਦਾ ਹਰੇਕ ਸਾਲ ਮਾਡਲ ਤਿਆਰ ਕਰਕੇ ਦਿੰਦੇ ਹਾਂ, ਅਤੇ ਤਾਂ ਕਿ ਹਰੇਕ ਬੰਦੇ ਨੂੰ, ਸੰਗਤਾਂ ਨੂੰ ਪਤਾ ਲੱਗ ਸਕੇ ਕਿ ਆਪਣਾ ਸਿੱਖ ਵਿਰਸਾ ਕੀ ਹੈ। ਅਸੀਂ ਮਾਡਲ ਦੇ ਵਿੱਚ ਸਾਰਾ ਦਰਸਾ ਕੇ ਦੱਸਿਆ ਹੈ।
ਅੱਜ ਜਿਹੜਾ ਮਾਡਲ ਤਿਆਰ ਕੀਤਾ ਵਾ, ਕਿਸ ਬੇਸ 'ਤੇ ਤਿਆਰ ਕੀਤਾ ਹੈ, ਕਿਹੜਾ ਮਤਲਬ ਸੀ?
ਇਹ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਸਾਰੇ ਸਰੂਪ ਤਿਆਰ ਕੀਤੇ ਗਏ ਨੇਗੇ, ਜੋ ਜੋ ਦਸਵੇਂ ਪਾਤਸ਼ਾਹ ਜੀ ਨਾਲ ਹੋਈ, ਕਿੱਥੇ ਕਿੱਥੇ ਰਾਤ ਰਹੇ, ਕਿੱਥੇ ਕਿੱਥੇ ਆਪਣੇ ਪੜਾਅ ਕੀਤੇ ਅਤੇ ਕਿੱਥੇ ਕਿੱਥੇ ਵਿਸ਼ਰਾਮ ਕੀਤਾ ਰਾਤ ਦਾ, ਉਹ ਸਾਰੇ ਅਸੀਂ ਇਕੱਲੇ ਇਕੱਲੇ ਮਾਡਲ ਦੇ ਵਿੱਚ ਬਣਾ ਚੁੱਕੇ ਹਾਂ।
ਹਾਂ, ਤੇ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦਾ ਪ੍ਰਯੋਗ ਕੀਤਾ ਵਾ, ਕਿਸ ਚੀਜ਼ ਦਾ ਜਿਹੜਾ ਬਣਾਇਆ ਗਿਆ ਤੁਹਾਡੇ ਵੱਲੋਂ?
ਇਹਦੇ ਵਿੱਚ ਜੀ ਲਗਭਗ ਲਾਈਟਾਂ ਦੀ ਵਰਤੋਂ ਹੋਈ ਆ ਅਤੇ ਪਾਲਕੀ ਸਾਹਿਬ ਦੇ ਲਈ ਸਾਰੀ ਲੋਹੇ ਦੀ ਵਰਤੋਂ ਹੋਈ ਆ ਅਤੇ ਸੁੰਦਰ ਘੋੜੇ, ਬੋਤੇ, ਨਗਾਰੇ ਵਾਲੀ ਟਰਾਲੀ ਅਤੇ ਪਿੱਛੇ ਇੱਕ ਮਹਾਰਾਜ ਦੇ ਸਰੂਪ ਜੋ ਪਾਲਕੀਆਂ ਸਾਹਿਬ 'ਤੇ ਦਸਮੇਸ਼ ਪੈਦਲ ਮਾਰਚ ਦੇ ਵਿੱਚ ਸਜਾਏ ਜਾਂਦੇ ਨੇ, ਉਹ ਸੇਮ ਹੀ ਇਹ 'ਤੇ ਸਜਾਏ ਗਏ ਨੇ ਮਾਡਲ ਦੇ ਵਿੱਚ।
ਹੂੰ। ਹੂੰ। ਕਿੰਨਾ ਸਮਾਂ ਲੱਗਿਆ, ਮਤਲਬ ਕਿੰਨੇ ਸਮੇਂ 'ਚ ਬਣਾਉਣ ਨੂੰ ਲੱਗਿਆ ਤੁਹਾਨੂੰ?
ਇਹਨਾਂ ਨੂੰ ਜੀ ਲਗਭਗ 6 ਮਹੀਨੇ ਲੱਗ ਗਏ ਜੀ ਮਾਡਲ ਤਿਆਰ ਕਰਦਿਆਂ ਨੂੰ।
ਮਤਲਬ ਕਿੰਨੇ ਸਮੇਂ ਤੋਂ ਤੁਸੀਂ ਮਤਲਬ ਇਹਨੂੰ ਤਿਆਰ ਕਰਦੇ ਆ ਰਹੇ ਹੋ ਤੇ ਇਸ ਤਰ੍ਹਾਂ ਦੇ ਹੋਰ ਮਤਲਬ ਪਹਿਲਾਂ ਕਿਹੜੇ ਕਿਹੜੇ ਦ੍ਰਿਸ਼ ਤਿਆਰ ਕੀਤੇ ਗਏ ਸੀਗੇ?
ਇਹਨੂੰ ਜੀ 6 ਮਹੀਨੇ ਹੋ ਗਏ ਤਿਆਰ ਕਰਦਿਆਂ ਨੂੰ। ਇਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ ਦਾ ਸਾਰਾ ਇਤਿਹਾਸ ਜੋ ਮਹਿਤੀਆਣਾ ਸਾਹਿਬ ਵਿਖੇ ਬਣਿਆ ਹੋਇਆ ਹੈ, ਉਸ ਦਾ ਮਾਡਲ ਤਿਆਰ ਕੀਤਾ ਸੀ।
ਹੂੰ।
ਉਸ ਤੋਂ ਪਹਿਲਾਂ ਅਸੀਂ ਪ੍ਰਭਾਤ ਫੇਰੀ ਦਾ ਮਾਡਲ ਤਿਆਰ ਕੀਤਾ ਸੀ, ਜੋ ਮਹਿਤੀਆਣਾ ਸਾਹਿਬ ਗੁਰਦੁਆਰੇ ਵੱਲੋਂ ਪ੍ਰਭਾਤ ਫੇਰੀ ਕੱਢੀ ਜਾਂਦੀ ਆ, ਉਸ ਦਾ ਮਾਡਲ ਤਿਆਰ ਕੀਤਾ ਸੀ।
ਹੂੰ।
ਅਤੇ ਇਸ ਸਾਲ ਅਲੌਕਿਕ ਦਸਮੇਸ਼ ਪੈਦਲ ਮਾਰਚ ਦਾ ਸਾਰਾ ਹੀ ਜੋ ਇਤਿਹਾਸ ਅਸੀਂ ਇਸ ਮਾਡਲ ਦੇ ਵਿੱਚ ਦੱਸਿਆ ਹੈ ਜੀ।
ਮਤਲਬ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ, ਕੀ ਮਤਲਬ ਮੈਸੇਜ ਦੇਣਾ ਚਾਹੋਗੇ ਸਿੱਖ ਇਤਿਹਾਸ ਨਾਲ ਜੁੜਨ ਲਈ, ਕਿਸ ਤਰ੍ਹਾਂ ਦਾ ਹੋਏਗਾ?
ਹਾਂਜੀ ਜੀ, ਬਿਲਕੁਲ। ਅੱਜ ਦੇ ਸਮੇਂ 'ਚ ਸਿੱਖ ਇਤਿਹਾਸ ਨਾਲ ਜੁੜਨ ਲਈ ਥੋੜ੍ਹੀ ਨਹੀਂ, ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਜ਼ਰੂਰਤ ਆ ਜੀ ਸਿੱਖ ਇਤਿਹਾਸ ਨਾਲ ਜੁੜਨ ਲਈ, ਕਿਉਂਕਿ ਦਿਨੋਂ ਦਿਨ ਦੇਖਦੇ ਜਾ ਰਹੇ ਹਾਂ ਕਿਉਂਕਿ ਲੋਕ ਘਟਦੇ ਜਾ ਰਹੇ ਨੇ ਸਿੱਖੀ ਪਾਸਿਓਂ, ਅਤੇ ਸਿਨੇਮਿਆਂ ਸੁਨੇਮਿਆਂ 'ਚ ਤਾਂ ਜਾ ਕੇ ਤਾਂ ਬਹੁਤ ਫਿਲਮਾਂ ਦੇਖਦੇ ਨੇ, ਪਰ ਸਿੱਖੀ ਵਾਲੇ ਪਾਸੇ ਬਹੁਤ ਘੱਟ ਨੇ। ਮੇਰੀ ਸੰਗਤ ਨੂੰ ਇਹੀ ਅਪੀਲ ਆ ਕਿ ਸਿੱਖ ਵਿਰਸੇ ਨੂੰ ਸੰਭਾਲੋ ਅਤੇ ਗੁਰੂ ਚਰਨਾਂ ਦੇ ਨਾਲ ਜੁੜੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਕੀ ਕੀ ਕੁਰਬਾਨੀਆਂ ਨੇ ਅਤੇ ਕੀ ਕੀ ਕੁਰਬਾਨ ਕਰਕੇ ਆਪਣਾ ਸਾਰਾ ਹੀ ਪਰਿਵਾਰ ਵਾਰ ਕੇ ਸਾਨੂੰ ਇੱਕ ਸਹੀ ਢੰਗ ਨਾਲ ਰਹਿਣਾ ਸਿਖਾ ਕੇ ਗਏ ਨੇ।
ਠੀਕ, ਹਾਂਜੀ ਤੇ
ਹਾਂਜੀ, ਸਾਰੀ ਸੰਗਤ ਨੂੰ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਹਨੇਵਾਲ ਵਿਖੇ ਆ ਰਹੇ 29ਵੇਂ ਦਸਮੇਸ਼ ਪੈਦਲ ਮਾਰਚ ਦੇ ਸਬੰਧ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਸੰਗਤ ਵੱਲੋਂ ਲੰਗਰ ਲਗਾਏ ਗਏ ਨੇ ਅਤੇ ਦਸਮੇਸ਼ ਪੈਦਲ ਮਾਰਚ ਦੀ ਸਵਾਗਤ ਲਈ ਹੁੰਮ ਹੁਮਾ ਕੇ ਸੰਗਤਾਂ ਸੜਕਾਂ ਦੇ ਉੱਤੇ ਖੜ੍ਹੀਆਂ ਨੇ, ਉਡੀਕਦੀਆਂ ਨੇ ਅਤੇ ਗੁਰੂ ਸਾਹਿਬ ਦੇ ਜੋ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹਨਾਂ ਨੂੰ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਪੈਦਲ ਮਾਰਚ ਜਿਹੜਾ ਆ ਰਿਹਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਨਗਰ ਦੇ ਵਿੱਚੋਂ ਦੀ ਵੀ ਲੰਘੇ ਨੇ ਅਤੇ ਉਸੇ ਸੰਬੰਧ ਦੇ ਵਿੱਚ ਅੱਜ ਦੇ ਹੀ ਦਿਨ ਆ ਜਿਹੜਾ ਇਹੀ ਸਮਾਂ ਸੀ ਜਦੋਂ ਇਹ ਗੁਰੂ ਜੀ ਇੱਥੋਂ ਲੰਘੇ ਅਤੇ ਉਸ ਦਿਹਾੜੇ ਨੂੰ, ਉਸ ਸਮੇਂ ਨੂੰ ਚੇਤੇ ਕਰਦੇ ਹਾਂ ਸੰਗਤਾਂ ਸਾਰੀਆਂ ਅੱਜ ਇਸ ਪੈਦਲ ਮਾਰਚ ਦਾ ਸਵਾਗਤ ਕਰ ਰਹੀਆਂ ਨੇ। ਸਾਰੀ ਸੰਗਤ ਗੁਰੂ ਦੀ ਕਿਰਪਾ ਦੇ ਨਾਲ ਅੱਜ ਇੱਥੇ ਸਵਾਗਤ ਕਰਨ ਲਈ ਖੜ੍ਹੀ ਹੈ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੋ ਵੀ ਸਾਰੇ ਨਗਰ ਨੇ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਇੰਨਾ ਹੀ ਕਹਿੰਦਾ ਹੋਇਆ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਬਈ ਇਹ ਦਿਹਾੜੇ ਜਿਹੜੇ ਇੱਦਾਂ ਹੀ ਸ਼ਾਂਤਮਈ ਢੰਗ ਨਾਲ ਸ਼ਹੀਦੀ ਦੇ ਦਿਨਾਂ ਜਿਹੜੇ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।